ਘਰ ਦੇ ਹਾਲਾਤ ਇਹੋ ਜਿਹੇ ਨੇ, ਆਹ ਜਵਾਕ ਫਿਰਦੇ ਨੇ ਸਾਰੇ ਲਵੇ ਲਾਉਣੇ, ਗੁਆਂਢੀ ਵੀ ਪੁੱਛ ਸਕਦੇ ਹੋ, ਇਹਨਾਂ ਦੇ ਘਰੇ ਸਾਡਾ ਸਮਾਨ ਪਿਆ।
ਹੂੰ
ਜਿਹੜਾ ਗੈਸ ਸਿਲੰਡਰ ਸੀ ਉਹ ਵੀ ਗਹਿਣੇ ਪਿਆ ਜੀ, ਅਤੇ ਮਸ਼ੀਨ ਕੱਪੜਿਆਂ ਵਾਲੀ, ਘਰ ਦਾ ਸਮਾਨ ਖਾਸਾ ਗਹਿਣੇ ਪਿਆ ਜੀ।
ਹੂੰ
ਅਤੇ
ਕੀ ਕਾਰਨ ਕਿ ਬ- ਜਿਹੜਾ ਗਹਿਣੇ ਕਰਨ ਨੂੰ ਤੁਸੀਂ ਕਿਹਾ ਵੀ ਕਾਰਨ ਕੀ ਹੈ? ਬਿਮਾਰ ਹੋ ਤੁਸੀਂ ਇਸ ਗੱਲ ਤੋਂ?
ਇਹ ਜੀ ਬਠਿੰਡੇ ਤੋਂ ਦਵਾਈ ਲਿਆਉਣਾ ਨਾ ਮੈਂ ਏਮਜ ਹਸਪਤਾਲ ਤੋਂ ਜੀ।
ਕੀ ਹੋਇਆ ਤੁਹਾਨੂੰ?
ਇਹ ਪੈਰਾਂ ਦੀ ਜਿਹੜੀ ਸ- ਸਰਕਲ ਆ ਜੀ, ਉਹ ਰੁਕਿਆ ਪਿਆ, ਨਾੜਾ ਬਲੋਕ ਦੱਸੇ ਨੇ ਜੀ ਡਾਕਟਰ ਨੇ ਜੀ।
ਫਿਰ ਕੰਮ ਨਹੀਂ ਹੁੰਦਾ ਕੋਈ?
ਨਾ ਜੀ, ਹੁੰਦਾ ਨਹੀਂ।
ਤੇ ਪਰਿਵਾਰ ਦੇ ਵਿੱਚ ਬੱਚੇ ਵੀ ਹੈਗੇ ਆ ਨਾ, ਮਾਂ- ਅਹ ਘਰ ਵਾਲੀ ਕੀ ਕਰਦੀ ਹੈ ਵਿਚਾਰੀ?
ਹਾਂ ਜੀ। ਇਹ ਤਿੰਨ ਘਰਾਂ ਦੇ ਕੰਮ ਕਰਦੇ, ਕੋਈ ਪੋਚੇ ਲਾਉਂਦੇ ਜੀ, ਕੁਛ ਗੋਹਾ ਕਰ, ਪੰਦਰਾਂ ਕੁ ਸੌ 'ਚ ਜੀ।
ਤਿੰਨਾਂ ਘਰਾਂ ਦਾ ਪੰਦਰਾਂ ਸੌ ਰੁਪਏ ਬਸ?
ਹਾਂ ਜੀ, ਪੰਦਰਾਂ ਕੁ ਸੌ ਕਰਦੇ ਰਹੇ ਨੇ ਜੀ। ਬਹੁਤ ਵਾਰੀ ਪੰਦਰਾਂ ਸੋਲਾਂ ਵਾਰੀ ਫਾਰਮ ਭਰਤੇ ਜੀ।
ਹੂੰ
ਜਦੋਂ ਵੀ ਆਉਂਦੇ ਆ ਸਕੀਮਾਂ ਦੇ ਨਾਲ ਫਾਰਮ ਭਰਦੇ ਆ ਜੀ, ਫਾਰਮ ਸਾਡੇ ਵਿੱਚ ਹੀ ਰੁਲ ਜਾਂਦੇ ਨੇ।
ਹੂੰ
ਤਿੰਨ ਸਾਲ ਹੋ ਗਏ ਸਰ ਜੀ ਮੈਨੂੰ ਘਰੇ ਬੈਠੇ ਨੂੰ।
ਹੂੰ
ਘਰ ਦੇ ਹਾਲਾਤ ਇਹੋ ਜਿਹੇ ਨੇ, ਆਹ ਜਵਾਕ ਫਿਰਦੇ ਨੇ ਸਾਰੇ ਲਵੇ ਲਾਉਣੇ, ਗੁਆਂਢੀ ਵੀ ਪੁੱਛ ਸਕਦੇ ਹੋ, ਇਹਨਾਂ ਦੇ ਘਰੇ ਸਾਡਾ ਸਮਾਨ ਪਿਆ।
ਹੂੰ
ਜਿਹੜਾ ਗੈਸ ਸਿਲੰਡਰ ਸੀ ਉਹ ਵੀ ਗਹਿਣੇ ਪਿਆ ਜੀ, ਅਤੇ ਮਸ਼ੀਨ ਕੱਪੜਿਆਂ ਵਾਲੀ, ਘਰ ਦਾ ਸਮਾਨ ਖਾਸਾ ਗਹਿਣੇ ਪਿਆ ਜੀ।
ਹੂੰ
ਅਤੇ
ਕੀ ਕਾਰਨ ਕਿ ਬ- ਜਿਹੜਾ ਗਹਿਣੇ ਕਰਨ ਨੂੰ ਤੁਸੀਂ ਕਿਹਾ ਵੀ ਕਾਰਨ ਕੀ ਹੈ? ਬਿਮਾਰ ਹੋ ਤੁਸੀਂ ਇਸ ਗੱਲ ਤੋਂ?
ਇਹ ਜੀ ਬਠਿੰਡੇ ਤੋਂ ਦਵਾਈ ਲਿਆਉਣਾ ਨਾ ਮੈਂ ਏਮਜ ਹਸਪਤਾਲ ਤੋਂ ਜੀ।
ਕੀ ਹੋਇਆ ਤੁਹਾਨੂੰ?
ਇਹ ਪੈਰਾਂ ਦੀ ਜਿਹੜੀ ਸ- ਸਰਕਲ ਆ ਜੀ, ਉਹ ਰੁਕਿਆ ਪਿਆ, ਨਾੜਾ ਬਲੋਕ ਦੱਸੇ ਨੇ ਜੀ ਡਾਕਟਰ ਨੇ ਜੀ।
ਫਿਰ ਕੰਮ ਨਹੀਂ ਹੁੰਦਾ ਕੋਈ?
ਨਾ ਜੀ, ਹੁੰਦਾ ਨਹੀਂ।
ਤੇ ਪਰਿਵਾਰ ਦੇ ਵਿੱਚ ਬੱਚੇ ਵੀ ਹੈਗੇ ਆ ਨਾ, ਮਾਂ- ਅਹ ਘਰ ਵਾਲੀ ਕੀ ਕਰਦੀ ਹੈ ਵਿਚਾਰੀ?
ਹਾਂ ਜੀ। ਇਹ ਤਿੰਨ ਘਰਾਂ ਦੇ ਕੰਮ ਕਰਦੇ, ਕੋਈ ਪੋਚੇ ਲਾਉਂਦੇ ਜੀ, ਕੁਛ ਗੋਹਾ ਕਰ, ਪੰਦਰਾਂ ਕੁ ਸੌ 'ਚ ਜੀ।
ਤਿੰਨਾਂ ਘਰਾਂ ਦਾ ਪੰਦਰਾਂ ਸੌ ਰੁਪਏ ਬਸ?
ਹਾਂ ਜੀ, ਪੰਦਰਾਂ ਕੁ ਸੌ ਕਰਦੇ ਜੀ।
ਫਿਰ ਕੀ ਹਾਲਾਤ ਸੁਧਰਨਗੇ ਪੰਦਰਾਂ ਸੌ ਰੁਪਏ ਨਾਲ?
ਨਾ ਜੀ, ਸੁਧਰਦੇ ਨਹੀਂ।
ਕੀ ਚਾਹਾਂਗੇ? ਵੀਡੀਓ ਵੇਖਣਗੇ ਲੋਕ ਨਾ, ਸਮਾਜ ਸੇਵੀ ਬਹੁਤ ਬੈਠੇ ਨੇ ਵੀਰ ਹਨਾ, ਤੁਹਾਡੀ ਵੀਡੀਓ ਵੇਖਣਗੇ, ਕੀ ਉਹਨਾਂ ਨੂੰ ਚਾਹੁੰਦੇ ਹੋ ਵੀ ਤੁਹਾਡਾ ਮਦਦ ਕਰਨ?
ਅਸੀਂ ਚਾਹੁੰਦੇ ਹਾਂ ਜੀ, ਇੱਕ ਤਾਂ ਮੇਰਾ ਇਲਾਜ ਹੋ ਜਾਏ ਜੀ ਵਧੀਆ, ਇੱਕ ਮੇਰਾ ਮਕਾਨ ਆ ਜਿਹੜਾ, ਮਕਾਨ ਨਹੀਂ ਹੈਗਾ, ਕੁੱਲੀ 'ਚ ਬੈਠੇ ਜੀ ਸਰੇਆਮ ਤੁਸੀਂ ਦੇਖਦੇ ਹੋ। ਮਕਾਨ ਤਾਂ ਬਹੁਤ ਤਕੜੇ ਹੁੰਦੇ ਨੇ ਜੀ।
ਹੂੰ
ਕਈ ਲੋਕ ਜੀ ਪੈਸਿਆਂ 'ਤੇ ਵੀ ਸੌਂਦੇ ਨੇ, ਕਈ ਲੋਕ ਪੈਸਿਆਂ ਕਨੀ ਵੀ ਤਰਸਦੇ ਨੇ, ਦਵਾਈ ਕਨੀ ਵੀ ਤਰਸਦੇ ਨੇ। ਜਦੋਂ ਮੇਰੇ ਕੋਲ ਪੈਸੇ ਹੁੰਦੇ ਨੇ ਜੀ ਮੈਂ ਲੈ ਆਉਣਾ, ਨਹੀਂ ਫਿਰ ਮੈਂ ਘਰੇ ਬੈਠਾ ਰਹਿੰਦਾ ਜੀ।
ਤਕਲੀਫ ਚ ਆਈ ਰਹਿੰਦੇ ਫਿਰ ਬਸ?
ਹਾਂ ਜੀ, ਮੈਂ ਇੱਥੇ ਪੌੜੀ 'ਤੇ ਵੀ, ਬੱਸ 'ਤੇ ਵੀ ਨਹੀਂ ਚੜ੍ਹਿਆ ਜਾਂਦਾ ਜੀ। ਜੇ ਭੱਜ ਕੇ ਕਹਿ ਦਿਓ ਜੀ ਤੁਸੀਂ ਬੱਸ 'ਤੇ ਚੜ੍ਹ ਜਾ ਜਾਂ ਪੌੜੀ 'ਤੇ। ਆਹ ਜਵਾਕਾਂ ਨੂੰ ਭੇਜਦਾ ਮੈਂ ਕੋਠੇ 'ਤੇ ਵੀ। ਰਾਤ ਜਦੋਂ ਮੀਂਹ ਆਇਆ ਜੀ ਪਰਸੋਂ, ਇਹ ਜਵਾਕਾਂ ਨੂੰ ਚੜ੍ਹਾਇਆ ਜੀ, ਨਹੀਂ ਮੈਂ ਆਪ ਜਾਂਦਾ ਜੀ ਤਾਂ ਜੀ।
ਅੱਛਾ ਬਾਈ ਨਿੱਕੇ, ਮੈਂ ਗੱਲ ਕਰ ਲਈ, ਕੋਈ ਬਹੁਤ ਸਮਾਜ ਸੇਵੀ ਬੈਠੇ ਨੇ, ਤੁਹਾਡੇ ਪਿੰਡ ਦੇ ਲੋਕਾਂ ਨੇ ਮਦਦ ਨਹੀਂ ਕੀਤੀ ਕਿਸੇ ਨੇ? ਸੁਣੀ ਨਹੀਂ ਗੱਲਬਾਤ?
ਨਾ ਜੀ, ਕਿਸੇ ਨੇ ਨਹੀਂ ਕੀਤੀ। ਇੱਕ ਕਾਲਾ ਜਮੰਦਾ ਜੀ ਸਿਰਫ ਕੂਲਰੀਆਂ ਤੋਂ ਜੀ।
ਹੂੰ
ਇੱਕ ਮੇਰੇ ਪਿੰਡ ਦਾ ਅਮਰੀਕ ਡਾਕਟਰ ਆ ਜੀ, ਉਹਨੇ ਸਿਰਫ ਮੈਥੋਂ ਦਵਾਈ ਦੇ ਪੈਸੇ ਵੀ ਨਹੀਂ ਲੈਤੇ ਜੀ। ਮੈਨੂੰ ਚੱਕ ਕੇ ਬੈੱਡਾਂ ਤੋਂ ਐ ਪੰਪ ਪਾਉਂਦੇ ਹੁੰਦੇ ਸੀ। ਉਹ ਕਹਿੰਦਾ ਵੀ ਮੇਰੇ ਕੋਲੇ ਆਈ ਚੱਲ, ਮੈਂ ਹੁਣ ਉਹਦੇ ਕੋਲੇ ਆਇਆ ਨਹੀਂ ਜਾਂਦਾ ਜੀ। ਮੈਂ ਵੀ ਐਂ ਰੋਜ਼ ਕਹੂਗਾ ਵੀ ਮੁਫਤ ਆ ਜਾਂਦਾ, ਮੇਰੇ ਕੋਲੇ ਪੈਸੇ ਦੇ- ਦੇਣੇ ਨੇ ਜੀ ਉਹਦੇ ਮੈਂ। ਕੁੱਲੇ ਨੇ ਤੇ ਕਾਲਾ ਜਮੰਦਾ ਜੀ, ਉਹਨੇ ਵੀ ਪੈਸੇ ਵਿਚਾਰੇ ਨੇ ਵਧੀਆ ਲਾਏ ਸੀ ਆਪਣੇ। ਇਹ ਪਾਣੀ ਮੁੰਡਾ ਖੜਾ ਤੁਹਾਡੇ ਸਾਹਮਣੇ ਜੀ, ਇਹ ਤੋਂ ਗੁਆਂਢੀ ਤੋਂ ਪੁੱਛ ਸਕਦੇ ਵੀ ਪਾਣੀ ਕਿਹਦੇ ਘਰੋਂ ਲਿਆਉਂਦੇ ਨੇ।
ਹੂੰ
ਟੂਟੀ ਦਾ ਪਾਣੀ ਵੀ ਅਸੀਂ ਬਾਲਟੀਆਂ ਨਾਲ ਇਹਨਾਂ ਦੇ ਲਿਆਉਂਦੇ ਜੀ, ਮੋਟਰ ਦਾ ਪਾਣੀ ਵੀ ਇਹਨਾਂ ਦੇ ਲਿਆਉਂਦੇ ਹਾਂ। ਬਿੱਲ ਸਾਨੂੰ ਪੰਜ ਹਜ਼ਾਰ ਤੋਂ ਲਾ ਕੇ ਪੈਂਤੀ ਸੌ ਤੱਕ ਆਇਆ ਪਿਆ ਜੀ, ਦਿਖਾ ਸਕਦੇ ਤੁਹਾਨੂੰ।
ਆ ਲਾਈਟ ਕਿੱਥੋਂ ਆ ਰਹੀ ਹੈ? ਨਹੀਂ, ਬਿੱਲ ਤਾਂ ਫ੍ਰੀ ਹੈ, ਇੰਨੇ ਦਾ ਯੂਨਿਟ ਮੱਚਦੀ ਨਹੀਂ, ਛੇ ਸੌ ਯੂਨਿਟ ਮਾਫ ਕੀਤੀ ਗਈ ਹੈ।
ਆਹ ਤੁਹਾਡੇ ਸਾਹਮਣੇ ਜੀ ਕਿੰਨਾ ਬਿੱਲ ਆਇਆ ਪਿਆ। ਟੈਂਕੀ ਵੀ ਨਹੀਂ ਹੈਗੀ ਵੀ ਸਾਡੇ ਕੋਲ ਤਾਹਾਂ ਚੜ੍ਹਾ ਲੂ ਮੋਟਰ 'ਤੇ, ਬਾਲਟੀਆਂ ਨਾਲ ਪਾਣੀ ਭਰਦਾ ਜੀ।
ਤਾਂ ਹੀ ਬਿੱਲ ਆਇਆ
ਗੁਆਂਢੀ ਖੜੇ ਨੇ, ਹਾਲਾਤ ਇਹਨਾਂ ਤੋਂ ਪੁੱਛ ਸਕਦੇ, ਇਹਨਾਂ ਦਾ ਸਮਾਨ ਹੈ, ਅੱਧਾ ਸਮਾਨ ਸਾਡਾ ਇਹਨਾਂ ਦੇ ਘਰੇ ਪਿਆ ਜੀ।
ਹਾਲਾਤ ਦਾ ਜੀ, ਘਰ ਵਾਲਾ ਬਿਮਾਰ ਰਹਿੰਦਾ ਜੀ।
ਹੂੰ।
ਗੋਹਾ ਕੂੜਾ ਸੁੱਟਦੇ ਹਾਂ ਜੀ ਤਿੰਨ ਘਰਾਂ ਦਾ।
ਗੋਹਾ ਕੂੜਾ ਕਰਦੇ ਹੋ?
ਹਾਂ, ਪੋਚੇ ਲਾਉਂਦੇ ਹਾਂ ਜੀ।
ਅੱਛਾ, ਤੇ ਕਿੰਨੀ ਕੁ ਉੱਥੋਂ ਮਿਲ ਜਾਂਦੀ ਤਨ- ਤਨਖਾਹ ਮਿਲ ਜਾਂਦੀ ਹੈ ਜਿਹੜੀ ਕਿ?
ਪੰਦਰਾਂ ਸੌ ਦਿੰਦੇ ਆ ਜੀ ਤਿੰਨ ਘਰ।
ਇੱਕ ਜਣਾ ਇੱਕ ਜਣਾ ਇੱਕ ਜਣਾ ਪੰਦਰਾਂ ਸੌ ਦੇ ਦਿੰਦੇ?
ਨਹੀਂ ਜੀ, ਤਿੰਨ ਘਰ।
ਤਿੰਨੇ ਕਰ ਬਈ ਹੈ?
ਹਾਂ ਜੀ।
ਤੇ ਪੰਦਰਾਂ ਸੌ ਨੂੰ ਬਈ ਕੀ ਹੁੰਦਾ, ਉਸ ਸਿਰ ਤੇ ਬਹੁਤ ਗਰਮੈਸ਼ ਵੀ ਹੈ ਨਾ।
ਹੋਰ ਜੀ।
ਕੌਣ ਹੈ ਇਹ ਅਜਿਹੇ ਲੋਕ ਜਿਹੜਾ ਪੰਜ ਸੌ ਰੁਪਏ ਦੇ ਰਹੇ ਆ, ਉਹਨਾਂ ਨੂੰ ਤਰਸ ਨਹੀਂ ਆਉਂਦਾ ਵੀ ਮੈਂ ਇੰਨਾ ਕੰਮ ਕਰਦੇ ਭੈਣ, ਮੈਂ ਪੰਜ ਸੌ ਰੁਪਏ ਦੇ ਰਿਹਾ? ਲੱਗਦਾ ਨਹੀਂ ਉਹਨਾਂ ਨੂੰ ਕਿਤੇ, ਉਹਨਾਂ ਨੂੰ ਇਹ ਗੱਲ ਦਾ ਅਹਿਸਾਸ ਹੁੰਦਾ ਨਹੀਂ?
ਹੋਰ ਜੀ, ਕੀ ਕਰੀਏ ਹੁਣ, ਸਰਦਾ ਨਹੀਂ ਹੈਗਾ, ਜਿੰਨੇ ਦੇ ਦਿੰਦਾ ਅਗਲਾ ਉਨੇ ਲੈ ਲੈਂਦਾ।
ਤੁਸੀਂ ਕਦੇ ਕਿਹਾ ਨਹੀਂ ਬਈ ਪੰਜ ਸੌ ਰੁਪਏ ਬਹੁਤ ਘੱਟ ਹੁੰਦਾ ਨਾ?
ਕਹਿੰਦੇ ਤਾਂ ਹੈਗੇ ਆ ਜੀ, ਕਹਿੰਦੇ ਇੰਨੇ ਚੱਲਦੇ ਨੇ, ਐਂ ਕਹਿੰਦੇ ਨੇ।
ਫਿਰ ਮਜਬੂਰੀ 'ਚ ਕਰਨਾ ਪੈਂਦਾ ਤੁਹਾਨੂੰ?
ਮਜਬੂਰੀ ਹੈ ਜੀ, ਫਿਰ ਕੀ ਕਰੀਏ।
ਭੈਣੇ, ਬੱਚੇ ਹੈਗੇ ਕਿੰਨੇ ਨਾ ਬੈਠੇ ਆਪਣੇ ਨਾਲ, ਇਹਨਾਂ ਦਾ ਫਿਰ ਕਿਵੇਂ ਟਾਈਮ ਪਾਸ ਕਰਦੇ ਹੋ?
ਟਾਈਮ ਪਾਸ ਤਾਂ ਜੀ ਬਸ ਐਂ ਹੋਈ ਜਾਂਦਾ, ਮੇਰੇ ਸਿਰ 'ਤੇ ਹੀ ਹੈ ਜੀ ਹੁਣ ਤਾਂ ਟਾਈਮ ਪਾਸ, ਇਹ ਤੋਂ ਤਾਂ ਕੁਛ ਹੁੰਦਾ ਨਹੀਂ ਜੀ।
ਜਿਵੇਂ ਬਾਈ ਨੇ ਕਿਹਾ ਮੈਂ ਬਿਮਾਰ ਆਇਆ ਕਾਫੀ ਹੈ ਨਾ, ਉਹ ਵੀ ਦਿੱਕਤ ਹੈ, ਫਿਰ ਤੁਸੀਂ ਸਾਰਾ ਘਰ ਦਾ ਦੇਖਦੇ ਹੋ?
ਹਾਂ ਜੀ। ਹਾਂ ਜੀ। ਹਾਂ ਜੀ, ਅਸੀਂ ਕਰਦੇ ਹਾਂ ਕੰਮ ਧੰਦਾ।
ਬਈ ਕੀ ਕਹਿਣਾ ਚਾਹੋਗੇ ਜਿਹੜੇ ਹਨਾ ਸਮਾਜ ਸੇਵੀ ਬੈਠੇ ਵੀ- ਵੀਰ ਇਹ ਵੀਡੀਓ ਦੇਖਣਗੇ ਲੋਕ ਹਨਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂ ਜੀ। ਅਸੀਂ ਐਂ ਕਹਿੰਦੇ ਵੀ ਸਾਡਾ ਮਕਾਨ ਪੈ ਜੇ ਜੀ, ਇਹਨਾਂ ਦਾ ਇਲਾਜ ਹੋ ਜੇ ਜੀ।
ਹੂੰ ਹੂੰ।
ਐਂ ਜੀ, ਜਦੋਂ ਮੀਂਹ ਹਨੇਰੀ ਆਉਂਦੀ ਹੈ, ਲੋਕ ਅੰਦਰ ਹੁੰਦੇ ਆ ਜੀ, ਅਸੀਂ ਬਾਹਰ ਹੁੰਦੇ ਹਾਂ। ਵੀ
ਭੈਣੇ, ਕੋਈ ਮਨ ਦੇ ਵਿੱਚ ਚਾਅ ਵੀ ਹੋਣੇ, ਸੁਪਨੇ ਹੁੰਦੇ ਆ ਨਾ ਵੀ ਸਾਡੇ ਵੀ ਘਰ ਵਧੀਆ ਹੋਵੇ, ਠੀਕ ਹੈ, ਸਾਡੇ ਘਰੇ ਮੇਰੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਨ।
ਹਾਂ ਜੀ।
ਲੱਗਦਾ ਨਹੀਂ ਕਿਤੇ ਪਰਮਾਤਮਾ ਨੂੰ ਦੋਸ਼ ਨਹੀਂ ਦੇ ਰਹੇ?
ਹਾਂ ਜੀ। ਹਾਂ ਜੀ, ਲੱਗਦਾ ਜੀ।
ਲੱਗਦਾ ਹੋਊ ਨਾ ਤਕਲੀਫ ਅੰਦਰ ਦਾ ਦਰਦ?
ਹਾਂ ਜੀ, ਜਦੋਂ ਮੀਂਹ ਹਨੇਰੀ ਆਉਂਦੀ ਹੈ ਜੀ, ਸਾਨੂੰ ਪਹਿਲਾਂ ਸੋਚ ਹੋ ਜਾਂਦੀ ਹੈ ਜੀ, ਅਸੀਂ ਗੁਆਂਢੀਆਂ ਦੇ ਘਰੇ ਵੀ ਰਾਤ ਕੱਟਦੇ ਹਾਂ।
ਕੀ ਕਹਿਣਾ ਚਾਹੋਗੇ ਹੋਰ ਹੈ ਨਾ ਜਿਹੜੀ ਤਕਲੀਫ ਹੈਗੀ?
ਅਸੀਂ ਐਂ ਕਹਿੰਦੇ ਜੀ ਵੀ ਮੇਰੇ ਘਰ ਵਾਲੇ ਦਾ ਇਲਾਜ ਹੋ ਜੇ ਜੀ, ਸਾਡਾ ਘਰ ਪੈ ਜੇ ਜੀ।
ਇਹ ਬਿਲਕੁਲ ਇੱਕ ਮਰੀਜ਼ ਹਨ ਜੀ, ਹੈ ਨਾ, ਇਹ ਪੇਸ਼ੈਂਟ ਹਨ, ਇਹ ਮੰਜੇ 'ਤੇ ਪਏ ਰਹਿੰਦੇ ਆ ਜੀ। ਜੇਕਰ ਇਹਨਾਂ ਕੋਲ ਦੋ ਰੁਪਈਏ ਹੁੰਦੇ ਜੀ, ਕੋਈ ਦਿਹਾੜੀ ਕੋਈ ਲੱਗਦੀ ਹੈ ਔਖੇ ਸੌਖੇ, ਤਾਂ ਇਹ ਆਪਣਾ ਗੁਜ਼ਾਰਾ ਕਰਦੇ ਆ ਜੀ।
ਹੂੰ ਹੂੰ
ਇਹਨਾਂ ਦੇ ਘਰ ਵਾਲੇ ਆ ਜੀ, ਉਹ ਆਂਢੀਆਂ ਗੁਆਂਢੀਆਂ ਦਾ ਆਪਣੇ ਗੋਹਾ ਕੂੜਾ ਕਰਕੇ ਜੀ, ਹੈ ਨਾ, ਇੱਕ ਬੱਚੇ ਪਾਲਣਾ ਪੋਸਣਾ ਕਰਦੇ ਆ ਜੀ। ਅਤੇ ਇਹਦਾ ਜੇਕਰ ਘਰ ਦੇਖੋ ਜੀ, ਇਹਦੇ ਹਾਲਾਤ ਵੇਖੋ, ਬਿਲਕੁਲ ਡਿੱਗਿਆ ਪਿਆ ਜੀ, ਢਹਿਆ ਪਿਆ। ਅਤੇ ਇਹਦਾ ਸਮਾਨ ਹੈ ਜੀ ਕੁਛ ਉਹ ਗਹਿਣੇ ਪਿਆ ਜੀ, ਕਿ ਜਿਹੜਾ ਹੋਰ ਸਮਾਨ ਬਚਦਾ ਜੀ ਉਹ ਆਪਣੇ ਮੀਂਹ ਦੀ ਦਿੱਕਤ ਕਾਰਨ ਜੀ, ਝੱਖੜ ਦੇ ਕਾਰਨ ਜੀ ਆਂਢੀਆਂ ਗੁਆਂਢੀਆਂ ਦੇ ਘਰੇ ਰੱਖਿਆ ਜਾਂਦਾ ਜੀ। ਕੋਈ ਧਰਮਸ਼ਾਲਾ ਬਣੀ ਹੈ ਜੀ ਸਾਡੇ, ਉਹਦੇ ਵਿੱਚ ਰੱਖਿਆ ਜਾਂਦਾ ਜੀ। ਕਿ ਇਹਦੀ ਇਹ ਮਦਦ ਕੀਤੀ ਜਾਵੇ ਜੀ, ਕਿ ਇਹਦਾ ਪਰਿਵਾਰ ਇੱਕ ਛੱਤ ਦੇ ਥੱਲੇ ਨਾ ਆਵੇ ਜੀ, ਜਿਹੜੀ ਕਿ ਡਿੱਗਣ ਵਾਲੀ ਹੈ ਜੀ। ਉਹ ਕਦੋਂ ਵੀ ਜੀ ਮੀਂਹ ਹਨੇਰੀ ਦੇ ਵਿੱਚ ਡਿੱਗ ਸਕਦੀ ਹੈ ਜੀ।
ਦੇਖ ਸਰ।
ਇਹਦੇ ਬੱਚੇ ਪੰਜ ਹਨ ਜੀ। ਇਹ ਵਿਚਾਰਾ ਜੀ ਪੇਸ਼ੈਂਟ ਹੈ, ਇਹ ਮੰਜੇ 'ਤੇ ਪਿਆ ਰਹਿੰਦਾ ਜੀ। ਇਹਦੇ ਘਰ ਵਾਲੇ ਜੀ ਉਹ ਆਪਣੇ ਗੋਹਾ ਕੂੜਾ ਕਰਕੇ ਜੀ ਇੱਕ ਬੱਚਿਆਂ ਨੂੰ ਜ਼ਰੂਰ ਪਾਲਦੇ ਆ ਜੀ। ਬਸ ਇਹਨਾਂ ਦਾ।
ਤਨਖਾਹ ਤੋਂ ਕਿੰਨੇ ਕੁ ਪੈਸੇ ਮਿਲ ਜਾਂਦੇ? ਆਪਾਂ ਗ- ਗੱਲ ਕੀਤੀ ਹੈ, ਬੱਚਿਆਂ ਨੇ ਦੱਸਿਆ, ਮੰਮ- ਉਹਨਾਂ ਮਾਤਾ ਨੇ ਦੱਸਿਆ ਵੀ ਬਹੁਤ ਥੋੜ੍ਹੇ ਪੈਸੇ ਮਿਲਦੇ ਆ।
ਹਾਂਜੀ, ਇਹਨਾਂ ਨੂੰ ਬਿਲਕੁਲ ਸਿਰਫ ਇੱਕ ਘਰ ਜੀ ਪੰਜ ਸੌ ਰੁਪਇਆ ਦਿੰਦਾ ਜੀ। ਆਪਣੇ ਤਿੰਨ ਘਰਾਂ ਦੇ, ਚਾਰ ਘਰਾਂ ਦੇ ਲਾ ਲਓ ਜੀ, ਹੈ ਨਾ, ਗੋਹਾ ਕੂੜਾ ਸਿੱਟਦੇ ਆ ਜੀ। ਪੰਜ ਪੰਜ ਸੌ ਕਾਰਨ ਜੀ ਆਪਣੇ ਮਹੀਨੇ ਦੀ ਤਨਖਾਹ ਇਹਨਾਂ ਦੀ ਸਿਰਫ ਪੰਦਰਾਂ ਸੌ, ਦੋ ਹਜ਼ਾਰ ਰੁਪਇਆ ਬਣਦੀ ਹੈ ਜੀ। ਉਹਦੇ ਨਾਲ ਕੀ ਪੰਜ ਬੱਚਿਆਂ ਦਾ ਤੇ ਦੋ ਬ- ਆਪ ਹੈ ਜੀ, ਸੱਤ ਜਣਿਆਂ ਦਾ ਗੁਜ਼ਾਰਾ ਨਹੀਂ ਹੋ ਸਕਦਾ ਜੀ, ਹੈ ਨਾ। ਬਿਲਕੁਲ ਜੀ ਇਹ ਮਰੀਜ਼ ਹੈ ਜੀ, ਮੰਜੇ ਤੇ ਪਏ ਰਹਿੰਦੇ ਆ। ਆਂਢੀ ਗੁਆਂਢੀ ਵੀ ਜੀ ਇਹਨੂੰ ਪੈਸੇ ਇਕੱਠੇ ਕਰਕੇ ਦਿੰਦੇ ਆ ਨਾ, ਤੇ ਇਹਦਾ ਵਿਚਾਰੇ ਦਾ ਸਮਾਨ ਵੀ ਜੀ ਮੀਂਹ ਕਣੀ ਦੇ ਵਿੱਚ ਆਪਣੇ ਘਰੇ ਰਖਾਉਂਦੇ ਹੈਗੇ ਕਿ ਇਹਦੀ ਆਂਢੀ ਗੁਆਂਢੀ ਜੀ ਜ਼ਰੂਰ ਮਦਦ ਕਰਦੇ ਆ, ਇਹਦੇ ਨਾਲ ਖੜ੍ਹਦੇ ਆ ਜੀ। ਜਦੋਂ ਕਿ ਮੀਂਹ ਆ ਜਾਂਦਾ ਜੀ, ਇਹਦੇ ਘਰੋਂ ਪਾਣੀ ਵੀ ਕੱਢਣਾ ਪੈਂਦਾ। ਜਦੋਂ ਝਖੇੜਾ ਆ ਜਾਂਦਾ ਜੀ, ਇਹਨੂੰ ਖਤਰਾ ਰਹਿੰਦਾ, ਇਹਦੇ ਬੱਚੇ ਵੀ ਗੁਆਂਢੀਆਂ ਦੇ ਘਰੇ ਬੈਠੇ ਰਹਿੰਦੇ ਆ ਜੀ, ਤੇ ਇਹਦੇ ਕਾਰਨ ਜੀ ਇਹਦੀ ਜ਼ਰੂਰ ਮਦਦ ਕੀਤੀ ਜਾਵੇ ਜੀ।